ਤੁਸੀਂ ਜੁੜੇ ਅਣਖ ਦੇ ਨਾਲ ਤੇ ਇਸ ਟਾਈਮ ਅਸੀਂ ਖੜੇ ਹਾਂ ਨਹਿਰ ਤੇ ਹੀ, ਮਾਨ ਵਾਲਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜੀ ਨਹਿਰ ਟੁੱਟ ਚੁੱਕੀ ਹੈ ਰੱਦ ਟੁੱਟੀ। ਅੱਜ ਇਹਨਾਂ ਨੇ ਬੰਦ ਤਾਂ ਕੀਤੀ ਹੈ, ਪਰ ਪਾਣੀ ਉਵੇਂ ਚੱਲ ਰਿਹਾ ਥੱਲੇ ਹਜੇ ਵੀ। ਕਾਫੀ ਕਹਿੰਦੇ ਨੁਕਸਾਨ ਹੋ ਗਿਆ ਅੱਗੇ ਤੱਕ ਆ, ਤੁਸੀਂ ਦੇਖ ਸਕਦੇ ਹੋ ਦੂਰ ਤੱਕ ਕਿਵੇਂ ਲੱਕੜਾਂ ਲੁੱਕੜਾਂ ਕਣਕ ਦੇ ਵਿੱਚ ਗਈਆਂ ਵੱਡੀਆਂ ਵੱਡੀਆਂ ਤਰ ਕੇ। ਤੇ ਹਜੇ ਬੰਦ ਨਹੀਂ ਹੋਈ, ਚੱਲੀ ਜਾਂਦਾ ਪਾਣੀ, ਉਹ ਕੰਟਰੋਲ ਕਰ ਰੱਖਿਆ। ਆਹ ਕਣਕ 'ਚ ਹੀ ਪਈ ਜਾਂਦਾ ਇੱਕ ਥਾਂ। ਜੇ ਆਪਾਂ ਆ ਗਿਆ ਸੀ ਪਿੰਡ ਵਾਲੇ ਬੰਦੇ ਬਾਬਾ
ਸੌ ਬੰਦਾ ਤਾਂ ਲੱਗਦਾ ਹੀ ਲੱਗਦਾ।
ਤੇਲ ਦੇ ਦਾ ਜਾਂ ਗੱਡੀ ਦੇ ਦੀ ਕੁਛ ਵੀ।
ਵੀ ਖਰਚਾ ਦੇਣ ਬੰਦ ਕਰਾਉਣ ਦਾ। ਮੈਂ ਦਿਖਾ ਰਿਹਾ ਥੋੜ੍ਹਾ ਜਿਹਾ ਕਿੱਥੋਂ ਟੁੱਟੀ ਹੋਈ ਹੈ।
ਸਮਾਂ ਜਿੱਦੇ ਉਹ ਆ ਗਏ, ਆਪਾਂ ਖਰਚਾ ਕਰਾਂਗੇ ਟੈਂਟ ਟੁੰਟ ਲਾ ਕੇ।
ਹਾਂ ਆਪਾਂ
ਤੇ ਮੈਂ ਕਿਹਨੂੰ ਅਪੀਲ ਆਈ ਜ਼ਰੂਰ ਪਹੁੰਚੇ ਇੱਥੇ। ਬਾਈ ਜਲੌਰ ਸਿੰਘ ਜੀ, ਕੀ ਹਾਲ ਆ ਜੀ? ਅਸੀਂ ਨਹਿਰ ਤੇ ਅੱਜ ਹੀ ਆਏ ਸੀਗੇ ਇੱਧਰ ਯਾਰ, ਹਰਦੀਪ ਕਹਿੰਦਾ ਨਹਿਰ ਤੇ ਗੇੜਾ ਦੇ ਕੇ ਆਉਣੇ ਆ, ਤੇ ਇੱਧਰ ਆਏ ਤਾਂ ਇੱਥੇ ਦੇਖੋ ਕਿੱਡਾ ਨੁਕਸਾਨ ਹੋਇਆ ਪਿਆ। ਆ ਲਾਏ ਤਾਂ ਹੈਗੇ ਗੱਟੇ ਬਾਈਆਂ ਨੇ, ਪਰ ਹਜੇ ਵੀ ਕੱਚਾ ਹੀ ਆ ਕੰਮ ਇਹ। ਤੇ ਨਹਿਰ ਪਿੱਛੋਂ ਵੀ ਬੰਦ ਕੀਤੀ ਜਾਵੇ ਤਾਂ ਕੰਟਰੋਲ ਹੋ ਸਕਦਾ ਪਾਣੀ। ਆਹ ਕਿੱਡਾ ਪਾੜ ਪਿਆ ਦੇਖੋ। ਅਸੀਂ ਕੋਸ਼ਿਸ਼ ਕਰਦੇ ਹਾਂ ਦੁਬਾਰੇ ਰੀਕਨੈਕਟ ਕਰਨ ਦੀ। ਆ ਰਹੀ ਆ। ਤੇ ਆਹ ਦੇਖੋ ਥੱਲੇ ਚੱਲ ਜਾਂਦਾ ਪਾਣੀ ਹਜੇ। ਹੁਣ ਤਾਂ ਠੀਕ ਆ ਰਹੀ ਆਵਾਜ਼ ਬਈ। ਇਹ ਆਪਣੀ ਰੱਦ ਨਹਿਰ ਆਉਂਦੀ ਹੈ ਜੀ, ਬਖਤੂ ਤੋਂ ਚੱਕ ਪੱਕੇ ਨੂੰ ਜਾਂਦੀ ਆ, ਜਿਹਦੇ 'ਚ ਵਾਧੂ ਪਾਣੀ ਛੱਡਿਆ ਜਾਂਦਾ ਕੱਚੀ। ਉਹ ਕੱਲ੍ਹ ਟੁੱਟੀ ਸੀਗੀ ਤੇ ਬੰਦ ਤਾਂ ਕਰ ਲਈ। ਹੁਣ ਕਿਵੇਂ ਆ ਬਾਈ ਜਲੌਰ, ਹੁਣ ਦੱਸੋ। ਤੇ ਪਾਣੀ ਦਾ ਰੁੱਖ ਜਿਹੜਾ ਜ਼ਿਆਦਾ ਇੱਧਰ ਨੂੰ ਆ, ਤਾਂ ਕਰਕੇ ਸ਼ਾਇਦ ਇਹ ਟੁੱਟੀ ਹੋ ਸਕਦੀ ਹੈ।
ਜੇਸੀਬੀ ਵਗੈਰਾ ਇੱਥੇ ਆ ਜੇ ਫਿਰ ਤਾਂ ਬੰਦ ਹੋ ਜੂਗੀ। ਕੰਘਾਂ ਨਾਲ ਗੱਟੇ ਭਰ ਕੇ ਕੀਤੀ ਤਾਂ ਹੈਗੀ ਆ ਬੰਦ, ਪਰ ਫਿਰ ਵੀ ਉਹ ਗੱਲ ਨਹੀਂ ਬਣੀ। ਪਾਣੀ ਹਜੇ ਚੱਲੀ ਜਾਂਦਾ, ਜਿਹੜਾ ਕਾਫੀ ਨੁਕਸਾਨ ਆ ਕਿਸਾਨਾਂ ਦਾ ਹੋ ਚੁੱਕਿਆ। ਸੋ ਸਰਕਾਰਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਕਿਸਾਨਾਂ ਦੇ ਸਾਥ ਨਾਲ ਖੜ੍ਹਨ। ਆਹ ਦੇਖੋ ਬਾਈ, ਰੇਂਜ ਘੱਟ ਆ ਇੱਥੇ, ਹੁਣ ਕੀ ਕਰ ਸਕਦੇ ਹਾਂ, ਜਿੰਨਾ ਕੁ ਹੈਗਾ ਉਨਾ ਕੁ ਚੱਲੀ ਜਾਂਦਾ ਪ੍ਰੋਗਰਾਮ। ਹੁਣ ਅੱਗੇ ਘਾਰੇ ਪਏ ਕਿਵੇਂ ਕੱਲ੍ਹ ਇੱਥੇ ਲੋਕਾਂ ਨੇ ਬੰਦ ਕੀਤੀ ਹੋਊ ਇਹ। ਆਹ ਦੇਖੋ, ਐਂ ਉਹ ਕਣਕਾਂ 'ਚ ਪਰੇ ਜਾਈ ਜਾਂਦਾ ਪਾਣੀ ਹਜੇ। ਆਹ ਦਿਖਾਉਂਦੇ ਅੱਗੇ ਜੁਗਾੜ। ਹੌਟਸਪੌਟ ਬੰਦ ਕੀਤਾ ਓਏ, ਹੌਟਸਪੌਟ ਬੰਦ ਕੀਤਾ ਚੰਗਾ, ਰੇਂਜ ਘੱਟ ਆ ਇੱਥੇ ਯਾਰ। ਆਹ ਦੇਖੋ ਜੀ, ਐਂ ਜਿਹੜੀਆਂ ਲੱਕੜਾਂ ਵੀ ਤਰ ਕੇ ਆ ਗਈਆਂ ਵਾਹਣ 'ਚ, ਕਿਵੇਂ ਨੁਕਸਾਨ ਕੀਤਾ ਦੇਖੋ। ਕੌਣ ਆ ਇਹਨਾਂ ਦਾ ਹਰਜਾਨਾ ਭਰੂ? ਸਰਕਾਰ? ਕੋਈ ਨਹੀਂ ਪੁੱਛਦਾ ਬਈ। ਆਹ ਦੇਖੋ, ਸਾਰੀ ਨਹਿਰ ਦਾ ਗੰਦ ਆ ਜਿਹੜਾ ਕਣਕ ਤੇ ਆ ਗਿਆ ਤੇ ਹਜੇ ਵੀ ਪਾਣੀ ਚੱਲੀ ਜਾਂਦਾ, ਕੰਟਰੋਲ ਨਹੀਂ ਹੋਇਆ ਹਜੇ। ਆਹ ਦੇਖੋ, ਆਹ ਸਾਰੇ ਵਾਹਣ ਜਿਹੜੇ ਪਾਣੀ ਨਾਲ ਭਰੇ ਹੋਏ ਆ ਤੇ ਆਹ ਵਹਾਅ ਜਦੋਂ ਇੱਕਦਮ ਪਾਣੀ ਆਇਆ ਉਦੋਂ ਸਾਰਾ ਕੂੜਾ ਕਰਕਟ ਜਿਹੜਾ ਕਣਕ ਲੰਮੀ ਵਿਛਾਤੀ ਜਮਾਂ, ਕਨਾਲ ਦੋ ਕਨਾਲ ਦਾ ਪੂਰਾ ਬਿਲਕੁਲ ਹੀ ਨੁਕਸਾਨ ਹੋ ਚੁੱਕਿਆ। ਹੁਣ ਕਿਵੇਂ ਆਵਾਜ਼ ਸਹੀ ਆ ਰਹੀ ਹੈ ਬਈ? ਨੈਟਵਰਕ ਚੇਂਜ ਕੀਤਾ ਸੀਗਾ। ਇਹ ਮਾਨ ਵਾਲਾ ਤੇ ਬੰਗੀ ਦੀਪਾ ਦੇ ਖੇਤਾਂ 'ਚ ਟੁੱਟੀ ਹੋਈ ਹੈ ਜੀ। ਕਾਫੀ ਦੋ ਤਿੰਨ ਪਿੰਡਾਂ ਦਾ ਨੁਕਸਾਨ ਹੋ ਸਕਦਾ ਜੇ ਪਾਣੀ ਨਾ ਬੰਦ ਕੀਤਾ ਗਿਆ। ਅੱਜ ਕੱਲ੍ਹ ਇਹਨਾਂ ਨੇ ਥੋੜ੍ਹਾ ਜਿਹਾ ਕੰਟਰੋਲ ਕੀਤਾ, ਪਾਣੀ ਪਿੱਛੋਂ ਹੀ ਘਟਾਇਆ ਨਹਿਰ 'ਚ ਤੇ, ਪਰ ਹਜੇ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ, ਇਹ ਚੱਲ ਰਿਹਾ ਪਾਣੀ।
ਹੁਣ ਤਾਂ ਹਿਸਾਬ ਕਰੂਗਾ ਵੀ ਕਿਤੇ ਕਿਤੇ ਲਾ ਦਾਂਗੇ ਘਰ ਦਾ ਜੇ ਕੰਮ ਲਿਆ।
ਉਹ ਜੇਸੀਬੀ ਚੱਲ ਸਕਦਾ, ਟਰੈਕਟਰ ਨਹੀਂ ਚੱਲਦੇ ਨਾ ਇੱਥੇ।
ਹਾਂ, ਜੇ ਸੀ ਤੇ ਚੱਲੇਗਾ, ਜੇ ਸੀ ਤੇ ਭਰ ਕੇ ਲਿਆ ਕਰੂ ਥੋੜਾ ਜਿਹਾ।
ਹਾਂ,
ਟਰੈਕਟਰ ਬੰਦਾ ਤਾਂ ਆਉਣਾ ਹੀ।
ਆਇਆ ਨੀ ਨਹਿਰੀ ਮਹਿਕਮੇ ਦਾ ਅਫਸਰ ਕੋਈ?
ਤਾਂ ਆ ਤਾਂ ਜਾਊਗਾ ਹੌਲੀ ਹੌਲੀ ਹੋਊ।
ਟਰੈਕਟਰ ਤਾਂ ਆਇਆ, ਰਾਹ ਬਣਾ ਬਣਾ ਕੇ ਲਿਆਉਣਾ ਪਊਗਾ।
ਹਾਂ, ਅੱਧੀ ਦੂਰ ਤੱਕ ਤਾਂ ਬਣਿਆ ਨਾ।
ਹਾਂ
ਮੈਂ ਇੱਕ ਦਿਨ ਮੋਟਰਸਾਈਕਲ ਤੇ ਆਇਆ ਸੀ ਇੱਧਰੋਂ, ਉਹਦੇ ਮੈਂ ਤੇ ਗੁਲਾਬੂ ਸੀਗੇ, ਉਹਦੇ ਪਤਾ ਲੱਗਿਆ ਜੀ ਰਾਹ ਦਾ।
ਹਾਂ, ਅੱਛਾ,
ਉਹਦੇ ਵਿੱਚ ਦੀ ਆ ਕੇ ਅਸੀਂ ਥੱਲੇ ਤਾਰ ਕੇ ਲਏ।
ਐਂ ਚੱਲ ਗਏ ਆਪਾਂ,
ਬਰਾੜ ਕੁਲਵਿੰਦਰ
ਐਂ ਚੱਲ ਗਏ।
ਤੇਰੇ ਲਾਉਣਾ ਰਸਤਾ
ਹੋਰ ਅੱਜ ਤਾਂ ਸੁਬਾਹ ਇੱਕ ਹੀ ਆਏ ਸੀ ਸਵੇਰੇ ਸਵੇਰੇ ਸਾਈਕਲ ਤੇ।
ਤੇ ਨਿਕਲ ਜੂਗਾ ਇਹ ਇੱਥੇ ਮਾਨ ਵਾਲੇ ਉਹ ਨਹੀਂ ਲਾਈ ਬੈਠੇ ਹੁੰਦੇ ਪਨੀਰੀ ਜੀ।
ਹਾਂ ਹਾਂ
ਐਂ ਦੀ ਬਾਬੂ ਸੌਖੇ ਰਹੋਗੇ,
ਹਾਂ ਜੀ,
ਐਂ ਸੜਕ ਪੈ ਗਈ।
ਤੇ ਇੱਥੋਂ ਟੁੱਟੀ ਆ ਜੀ ਨਹਿਰ ਇਹ। ਵੈਸੇ ਤਾਂ ਰੱਦ ਨਹਿਰ ਵੱਜਦੀ ਆ, ਕੱਚੀ ਚ ਵਾਧੂ ਪਾਣੀ ਛੱਡਿਆ ਜਾਂਦਾ ਤੇ ਪਰ ਇਹ 'ਚ ਦਰਖਤ ਵਗੈਰਾ ਜ਼ਿਆਦਾ ਹੋਣ ਕਰਕੇ ਜ਼ਿਆਦਾ ਟੁੱਟਦੀ ਹੈ ਇਹ।
ਹੁਣ ਤਾਂ ਬਹੁਤ ਘਟੀ ਗਿਆ।
ਹਾਂ, ਹੁਣ ਪਾਣੀ ਘੱਟ ਗਿਆ, ਪਿੱਛੋਂ ਬੰਦ ਕੀਤੀ ਉਹ।
ਆ ਇੱਥੇ ਦਾ ਬਹੁਤ ਆ, ਲੱਕੜ ਵੀ ਵਹਿ ਗਈ, ਆਹ ਵੱਡੀ ਆ ਵੀ ਬੈਠ ਗਈ।
ਹਾਂ,
ਹੂੰ ਆ ਸਾਰੀ।
ਇਹ ਕੱਚਾ ਹੀ ਹੈ ਹਜੇ ਤਾਂ, ਇਹ ਕੱਚਾ ਹੀ ਹੈ ਜੀ, ਪੱਕਾ ਤਾਂ ਫਿਰ ਮਸ਼ੀਨਾਂ ਨਾਲ ਹੀ ਹੋਊਗਾ ਇਹ।
ਹਾਂ, ਕੱਚੀ ਹੈ। ਹੂੰ ਹੂੰ
ਫੇਰ ਵੀ ਕੰਟਰੋਲ ਕਰ ਲਿਆ ਇਹਦਾ ਨਾ, ਉਧਰ ਨੂੰ ਘੱਟ ਆ, ਉੱਚੀ ਉਧਰ ਨੂੰ।
ਉਧਰ ਨੂੰ ਘੱਟ ਆ। ਆਹੀ ਧੜ ਵੱਢ ਕੇ ਤੇ ਖੜ ਗਏ ਉਧਰ ਨੂੰ।
ਹੂੰ, ਪਾਣੀ ਦਾ ਮਾਰ ਇੱਧਰ ਨੂੰ ਵੱਧ ਹੈ।
ਹਾਂ, ਉਹ ਸਾਰੇ ਗੱਟੇ ਗੱਟੇ ਹੋਏ ਗਏ ਮੇਰੇ।
ਹੂੰ,
ਇਹ ਕੋਈ ਨਾ ਕੋਈ ਹੱਲ ਹੋ ਜਾਊਗਾ ਜੀ। ਭਗਵੰਤ ਮਾਨ ਸੁਣੇ ਨਾ ਗੱਲ।
ਭਗਵੰਤ ਮਾਨ ਕਿੱਥੇ ਸੁਣਦਾ ਹੁਣ,
ਨਹੀਂ ਨਹੀਂ ਸੁਣਦਾ। ਮੈਂ ਐਂ ਗੱਲ ਸੁਣੀ, ਕਹਿੰਦੇ ਭਗਵੰਤ ਮਾਨ ਨੋਟ ਬਣਾਉਂਦਾ ਸੀਗਾ।
ਪਤਾ ਨਹੀਂ।
ਆਹਾ,
ਇੱਥੇ ਪਹਿਲਾਂ ਵੀ ਟੁੱਟੀ ਸੀਗੀ, ਪਹਿਲਾਂ ਵੀ ਇੱਥੇ।
ਪਹਿਲਾਂ ਵੀ ਟੁੱਟ ਗਈ ਸੀ।
ਆਹ ਦੇਖੋ ਨੱਕਾ ਆਪ ਹੀ ਬੰਦ ਕਰਿਆ ਇਹਨਾਂ ਨੇ।
ਥੱਲੇ ਵੀ ਨਹੀਂ ਨਾ ਨਾ, ਮੈਂ ਕਿਤੇ ਨਹੀਂ ਗਈ।
ਹੋਰ ਕੀ ਹਾਲ ਜੀ?
ਹੁਣ ਤਾਂ ਬਹੁਤ ਘੱਟ ਗਈ।
ਹੁਣ ਤਾਂ ਪਿੱਛੋਂ ਪਾਣੀ ਘਟ ਗਿਆ ਨਾ।
ਹਾਂ, ਪਿੱਛੋਂ ਘੱਟ ਬਾਈ, ਹੁਣ ਮਾਰਤਾ ਮਾੜਾ ਮੋਟਾ।
ਹੂੰ।
ਹੁਣ ਆ ਤਾਂ ਥੋੜਾ ਸੀ ਪਾਣੀ ਦੇਖ ਲੈਂਦਾ ਤਾਂ ਕਿੱਥੋਂ ਨਿਕਲਦਾ ਹੁਣ।
ਇਹ ਉਹ ਝਾਫੇ ਨੇ ਥੱਲੇ ਦੀ ਹੈ ਬਈ, ਉਹ ਚੱਕਰ ਨਾਲ ਆ ਜੂਗਾ ਲੋਟ। ਉਹ ਸਾਹਮਣੇ ਚੱਕੀ ਜਿਹੜੀ ਉਹ ਲਾ ਦਾਂਗੇ, ਦੇਖੀ ਉਹ ਸਾਹਮਣੇ ਚੱਕ ਪਈ ਆ, ਉਹ ਲਿਆਉਂਦਾ
ਹਜੇ ਵੀ ਦੋ ਨਾਲ ਜਿੰਨਾ ਪਾਣੀ ਤਾਂ ਚੱਲੀ ਜਾਂਦਾ ਹਜੇ ਵੀ।
ਇਹ
ਆਰਾਮ ਨਾਲ ਬਈ, ਆਰਾਮ ਨਾਲ।
ਹੈ। ਹਾਂ, ਉਧਰੋਂ ਗਾਹਾਂ ਖਾਲ ਭਰਿਆ ਲੱਗਦਾ, ਇੱਥੋਂ ਤਾਂ ਆਪਾਂ ਲੱਗਦਾ ਥੋੜਾ।
ਇਹ ਖੁੱਲੇ ਥਾਂ ਚ ਹੈ।
ਹਾਂ, ਉੱਥੇ ਖਾਲ ਦੋਵੇਂ ਭਰੇ ਜਾਂਦੇ ਆ।
ਹਾਂ,
ਭਰਿਆ ਜਾਂਦਾ
ਤਕੜੇ ਮੋਗੇ ਦਾ ਪਾਣੀ ਹੈ ਬਈ, ਵੱਡੇ ਮੋਗੇ ਦਾ ਪਾਣੀ ਹੈ।
ਤਗੜੇ ਮੋਗੇ ਦਾ ਪਾਣੀ ਹੈ ਜੇ ਆਪਣੇ ਡੇਢ ਨਾਲ ਦਾ, ਡੇਢ ਨਾਲ ਦੇ ਦੋ ਮੋਗੇ ਲਾ ਲਾ ਹੁਣ ਤੂੰ।
ਹਾਂ,
ਉਹ ਸਾਡੇ ਓਡੇ ਓਡੇ ਖਾਲ ਹੀ ਆ, ਉਹ ਇੱਕ ਮੋਗਾ ਮਸਾਂ ਭਰਦਾ ਉਹਨੂੰ ਤੇ ਫੁੱਲ ਭਰਿਆ ਜਾਂਦਾ ਉੱਤੋਂ ਤੱਕ।
ਤੁਹਾਨੂੰ ਦੱਸਦਾ ਵੱਡੇ ਮੋਗੇ ਦਾ ਪਾਣੀ ਹੈ।
ਉਹ ਗੱਲ ਕਰੀਏ ਕੋਈ ਜੇਸੀਬੀ, ਕੋਈ ਡੀਜ਼ਲ ਡੂਜ਼ਲ ਦੇ ਖਰਚੇ ਦਿੱਤੇ ਉਹਨਾਂ ਨੇ, ਲੋਕ ਆਪ ਜਾਂਦੇ ਆ।
ਹੂੰ।
ਹਾਂ।
ਉਹਦਾ ਸਾਰੇ ਲੋਕ ਆਪ ਜਾਂਦੇ
ਹੂੰ ਰੋਜ਼ ਹੁਣ ਕੱਲ ਲੌਂਕੀ ਗਿਆ ਬਾਈ ਅੱਠ ਚੱਕਰ ਯਾਰ ਸੁਬਾਹ ਤੋਂ।
ਬਈ ਯਾਰ ਤੜਕੇ ਤੋਂ ਆਏ ਸੀ, ਦੋ ਸੀਰੀ ਸੀ ਮੇਰੇ
ਆ।
ਅੱਛਾ।
ਦੋਨੇ ਭਰਾ ਸੀ, ਆਪ ਸੀ ਚਾਰੇ ਜਣੇ ਸੀ ਇੱਥੇ।
ਤੁਹਾਡੇ ਪ- ਬੰਗੀ ਦੇ ਬਹੁਤ ਸੀ ਬੰਦੇ।
ਬੰਦੇ ਬੰਗੀ ਹੋ।
ਤੁਹਾਡੇ ਬੰਗੀ ਦੇ ਸੀ ਵੀਹ ਵੀਹ ਬੰਦੇ।
ਕੱਲ ਨੌਂ ਵਜੇ ਲਗਾ ਤੇ ਛੇ ਵਜੇ ਗਏ, ਕੋਈ ਜਮਾ ਹਟੇ ਹੀ ਨਹੀਂ, ਇਹਦਾ ਪਤਾ ਉਹ ਪਤਾ ਹੀ ਨਹੀਂ ਲੱਗਾ ਨਾ ਨਿਕਲਦਾ ਕਿੱਥੋਂ ਉੱਥੇ।
ਆਹ ਬਾਈ ਨਿਕਲਣੋਂ ਨਹੀਂ ਹਟਿਆ, ਫਿਰ ਹੁਣ ਕੀ ਕਰੀਏ, ਥੱਕ ਕੇ ਬਾਗੇ।
ਥੱਲੇ ਹਾਂ ਚੱਲੀ ਜਾਂਦਾ ਉਹ ਵੀ।
ਇੱਕ ਫਿਰ ਬੰਦਾ ਬਾਈ ਨਿਹਾਤ ਹੋ ਜਾਂਦਾ ਯਾਰ,
ਹਾਂ
ਹਾਂ, ਹੰਬ ਗਏ ਅਸਲ ਤਾਂ ਪਿੱਛੇ।
ਬਈ, ਇਹ ਜ਼ੋਰ ਵੱਧ ਲੱਗਦਾ ਇਹ 'ਚ ਯਾਰ।
ਬੰਦਾ ਥੱਕ ਜਾਂਦਾ ਯਾਰ।
ਬਾ ਇੱਕ ਬਾਈ ਆਪਾਂ ਲਾਈ ਨਹੀਂ ਹੁਣ ਇੰਨਾ ਕਿੰਨਾ।
ਆਇਆ ਨਾ ਜਿਹੜਾ ਪਾ- ਹੁਣ ਯਾਰ ਮੇਰੀ ਗੱਲ ਸੁਣ, ਆਪਾਂ ਜਿਹੜੇ ਜ਼ਿਮੀਂਦਾਰ ਬੰਦੇ ਆ, ਆਪਾਂ ਕਿ- ਘਰੇ ਤਾਂ ਇਹ ਕਹੀ ਨਹੀਂ ਚੱਕੀ।
ਹਾਂ,
ਉੱਥੇ ਧਿਆਨ ਦੇ
ਸਾਡੇ ਵੀ ਅਸੀਂ ਪਹਿਲਾਂ ਹੁਣ ਇੱਧਰ ਗਾਹਾਂ ਸਾਡੇ ਕੋਲ ਹੁੰਦਾ ਸੀ ਠੇਕੇ ਦੇ ਬਾਣ ਆਪਣਾ ਚੱਕ ਤੋਰੇ ਨਹੀਂ ਜਿਹੜਾ ਪੁਲ ਜਾ,
ਹੂੰ।
ਹੂੰ ਹੂੰ।
ਉੱਥੋਂ ਟੁੱਟਦੀ ਹੋਈ ਹੈ ਭਾਵੇਂ ਨਹੀਂ ਆਈ ਵਾਰ।
ਓਏ ਟੁੱਟਣ ਵਾਲਾ ਤਾਂ ਮੈਨੂੰ ਐਂ ਦੱਸ, ਆਹ ਤਾਂ ਮਿੱਟੀ ਚੱਕ ਲਈ ਬਈ, ਆਹ ਪਲੜੀ ਐ ਤੇ ਪਾਣੀ ਚੱਲਿਆ ਇਹ ਹੋ ਉੱਥੇ, ਟੁੱਟ ਜੂ ਕਿਸੇ ਲੋਟ ਇਹ?
ਹਾਂ। ਹੂੰ। ਪਾਣੀ ਦਾ ਬਹੁਤ ਦੂਰ ਆ ਯਾਰ ਹਨਾ।
ਹਾਂ, ਤੇ ਪਲੜੀ ਵੇਖ ਕਿੱਡੀ ਚੌੜੀ ਐ, ਦਸ ਫੁੱਟ ਪਲੜੀ ਚੌੜੀ ਐ, ਥੱਲਿਓਂ ਵੀਹ ਫੁੱਟ ਧੇਰਾ ਇਹਦੀ।
ਉਹ ਪੈਪ ਵੀਹ ਫੁੱਟ ਸਾਰੀ ਵਿੱਚ ਨੱਪੀ ਸੀ।
ਵੀਹ ਫੁੱਟ ਪੈਪ ਖੁਰਲ ਕੇ ਕੱਢੀ ਐ, ਪਾਈਪ ਤੋਂ ਫੁੱਟ ਫੁੱਟ ਉੱਤੇ ਸੀ ਮਿੱਟੀ ਉਹਦੇ।
ਹਾਂ, ਉਹ ਉੱਥੋਂ ਤੱਕ ਸੀ ਪੈਪ, ਇੱਥੋਂ ਤੱਕ ਸੀ ਬਾਈ, ਇਹ ਇੱਥੇ ਸੀ ਮੂੰਹ ਪੈਪ ਦਾ ਲੈ।
ਹਾਂ, ਇਹ ਇੱਥੋਂ ਤੱਕ ਧਰਤੀ ਇਹਦੀ, ਇੱਥੋਂ ਤੱਕ ਧਰਤੀ ਗਈ ਇਹਦੀ।
ਹਾਂ ਸੀ, ਇੱਥੋਂ ਤੱਕ ਆ ਦੇਖ
ਹਾਂ, ਇਹ ਨੱਕਾ ਵੱਢਿਆ ਬਈ ਕਿਸੇ ਨੇ।
ਲੱਗਦਾ ਸਾਨੂੰ।
ਅਸੀਂ ਮੇਰਾ ਮਾਮਾ ਹੈ ਹਰਦੇਵ, ਜਾਣਦੇ ਹੋ ਸੰਧੂ।
ਹਾਂ ਹਾਂ ਹਾਂ।
ਅਸੀਂ ਉਹਨੂੰ ਕੱਲ ਫੋਨ ਕੀਤਾ ਸੀ, ਅਸੀਂ ਕਿੱਥੇ, ਕਹਿੰਦਾ ਯਾਰ ਐਂ ਲੱਗਦਾ ਵੱਢੀ ਹੁੰਦੀ ਹੈ ਕਿਸੇ ਨੇ, ਉਹ ਵੀ ਕਹਿੰਦਾ ਸੀ।
ਇਹ ਵੱਡੀ ਹੈ ਬਈ।
ਨਹੀਂ ਵੱਡੀ ਆ ਬਾਈ, ਬਾਹਲੇ ਤੱਕ ਕਿੱਥੇ ਦਾ
ਤੂੰ ਐ ਯਾਰ ਐਡੀ ਉੱਚੀ ਪਲੜੀ ਕਿਵੇਂ ਟੁੱਟ ਜੂ, ਐਂ ਤਾਂ ਦੱਸ ਦੇ।
ਪੰਜ
ਭੈਣ ਦਾ ਨਾ ਹਜੇ ਸਾਨੂੰ ਚਾਰ ਮਹੀਨੇ ਤਾਂ ਹੋਇਆ ਢਾਈ ਲੱਖ ਰੁਪਈਆ ਲਾ ਕੇ ਹਟੇ ਨੂੰ।
ਪਿੱਛੇ ਕਦੋਂ ਪਾ ਮਿੱਟੀ ਲੱਗੇ ਤੋਂ ਬਾਈ ਯਾਰ ਇਹ ਤਰੀ ਜਾਂਦੀ ਤਾਂ ਹੀ ਟੁੱਟਦੀ ਸੀ, ਅਸੀਂ ਤਰੀ ਜਾਂਦੀ ਵੀ ਗਾਚੀਆਂ ਗੁੱਚੀਆਂ ਨਾਲ ਸਹੀ ਹੋ ਹਾਂ।
ਅਸੀਂ ਅਸੀਂ ਉਹ ਅਸੀਂ ਨਾ ਉਹੀ ਆਏ ਅੱਜ ਤਾਂ, ਉਹ ਉਧਰ ਪਿੱਛੇ ਜਮੀ ਮਿੱਟੀ ਹੈ ਨਹੀਂ। ਮੈਂ ਇਹਨੂੰ ਕਰਦਾ ਆਉਣਾ, ਮੈਂ ਕਿਹਾ ਇੱਥੇ ਮਿੱਟੀ ਹੈ ਨਹੀਂ, ਆਹ ਤਾਂ ਫਿਰ ਬਹੁਤ ਆ ਯਾਰ, ਆਹ ਤਾਂ
ਉਹ ਬੰਗੀਆ ਹਾਂ।
ਹੁਣ ਇਹਦਾ ਟਰੈਕਟਰ ਚਲਾ ਲਾ ਬਈ ਉੱਤੇ ਭਲਾ।
ਆਹ ਤਾਂ ਏਡੀ ਹਾਂ, ਆਹ ਤਾਂ ਬਹੁਤ ਲੱਗੀ ਪਈ ਹੈ।
ਨਾਲੇ ਬਾਈ ਕਦੋਂ ਮਾੜੀ ਸੀ ਉਹ ਤਰਦੀ ਨੂੰ ਅਸੀਂ ਗਾਚੀਆਂ ਨਾਲ ਹੀ ਰੋਕ ਜਾਂਦੇ ਸੀ
ਗਾਚੀਆਂ ਨਾਲ ਹਾਂ ਰੁਕ ਜਾਂਦੇ ਸੀ।
ਵੀ ਇੱਕ ਦਿਨ ਕੱਢ ਲਓ ਗਾਚੀਆਂ ਨਾਲ ਜਾਂ ਕੱਲ ਨੂੰ ਤਾਂ ਬਈ ਜਾਣਾ, ਇੱਕ ਦੋ ਦਿਨ ਆਉਂਦੀ ਹੁੰਦੀ ਹੈ ਬਈ।
ਇੰਨਾ ਪਤਾ ਹੁੰਦਾ ਤਾਂ ਭੈਣ ਦੇ ਇੱਥੇ ਦੋ ਬੰਦੇ ਹੀ ਪੈ ਜਾਂਦੇ ਰਾਤ ਨੂੰ।
ਇਹ ਮਲਾਜ ਪਿੱਛੇ ਟੁੱਟ ਗਈ, ਮੈਂ ਤਾਂ ਰੁਕ ਗਈ ਹੈ ਨਾ, ਪਿੱਛੇ ਟੁੱਟੀ ਹੈ ਨਾ।
ਨਹੀਂ ਸੀ ਵੀਰੇ ਨੂੰ।
ਨਹੀਂ ਨਹੀਂ, ਹੁਣ ਤਾਂ ਪਾਣੀ ਵਾਤਾ।
ਨਾ ਨਾ ਪਿੱਛੇ ਤਾਂ ਬਹੁਤ।
ਨਹੀਂ।
ਤੂੰ ਕਹਿੰਦੇ ਟੁੱਟੀ ਆ।
ਨਾ ਨਾ, ਉਹਦੀ ਬੰਦ ਕਰ।
ਉਹ ਤਾਂ ਬਾਈ ਉਹਨਾਂ ਦਾ ਬੰਦਾ ਆਇਆ, ਵੀਹ ਮਿੰਟਾਂ 'ਚ ਹੀ ਉਹਨਾਂ ਨੇ ਤਾਂ ਮੇਲਤਾ।
ਹੂੰ। ਬਾਕੀ ਸਾਧਨ ਹੋਊ ਬਈ, ਉਹ ਜਗ੍ਹਾ ਹੋਊ।
ਇੱਕ ਸਾਧਨ ਸੀ, ਇੱਕ ਐ ਨਾ ਪਲੜੀ ਉੱਤੇ
ਹਾਂ, ਜਗ੍ਹਾ ਵਾਲਾ ਬਾਈ, ਮਿੱਟੀ
ਹਾਂ,
ਸੀ ਤੇ ਉਹਦੀ
ਦੀਆਂ ਟਰਾਲੀਆਂ ਉੱਤੇ ਆ ਗਈਆਂ ਉਹਦੇ।
ਮੇਨ ਉਹੀ ਚੱਕਰ ਆ ਨਾ, ਜੇ ਹੁਣ ਰਾਹ ਹੋਵੇ ਤਾਂ ਟਰੈਲੀ ਬੈਕ ਆ ਜੀ,
ਉੱਤੇ ਟਰਾਲੀਆਂ ਉੱਤੇ ਹੋ ਲੈਂਦੀਆਂ ਸੀ
ਹੂੰ।
ਤੇ ਸਿੱਧੀ ਆਏ ਇੱਥੇ ਮੁੜ ਕੇ ਬੈਕ ਹੋ ਜੀ।
ਟਰਾਲੀ। ਯਾਰ ਫੇਰ ਤਾਂ ਜੇ ਰਾਹ ਹੋਵੇ ਤਾਂ ਮੰਨ ਕੇ ਚੱਲ ਜੇਬੀਸੀ ਮਸ਼ੀਨ ਹੀ ਆ ਜੇ, ਫਿਰ ਤਾਂ ਮੰਨ ਕੇ ਚੱਲ ਇੱਥੋਂ ਚੱਕ ਚੱਕ ਕੇ ਇਸ ਥਾਂ ਤੋਂ ਚੱਕ ਕੇ ਐਂ ਨੱਕਾ ਅੱਟ ਦੇ ਉਹਦੀ
ਹਾਂ, ਜੇਸੀਬੀ ਆਉਣ ਦਾ ਥਾਂ ਹੈ ਨਹੀਂ ਨਾ ਇੱਧਰ ਦੀ,
ਨਾ,
ਪੋਪ ਲੈਣ ਆਊ ਆ ਸਕਦੀ ਆ ਇਕੱਲੀ, ਕਿਉਂ ਉਹਨੂੰ ਰਾਹ ਰੂਹ ਦਾ ਕੋਈ ਨਹੀਂ।
ਉਹਦਾ ਸਿੱਧੀ ਵਿੱਚ ਦੀ ਉਤਰੂ।
ਹਾਂ, ਉਹਦਾ ਬੀਜੀ ਹੋਈ।
ਆ ਜਿਹੜੀ ਪਹਿਲਾਂ ਲਾਈ ਆ ਇਹ ਇਹ ਤੁਸੀਂ ਆਪਦੇ ਪੈਸੇ ਦੀ ਲਾਈ ਆ?
ਹਾਂ, ਉਹਨੂੰ ਕੋਈ ਨਹੀਂ। ਆਪਦੇ ਬਈ ਆਪਦੇ ਪੱਚੀ ਸੌ ਰੁਪਇਆ ਘੰਟਾ ਕਰਿਆ ਸੀ
ਆਪਦੇ ਪੈਸੇ ਦੀ ਲਾਈ ਆ ਬਾਈ।
ਹਾਂ, ਪੱਚੀ ਸੌ ਘੰਟੇ।
ਅਸੀਂ ਪਹਿਲਾਂ ਹੀ ਗੱਲ ਕਰੀ ਜਾਂਦੇ ਵੀ ਭੈਣ ਦੇ ਨਾਲ ਆਪਾਂ ਜਿਹਨੂੰ ਵੀ ਵੋਟਾਂ ਪਾਉਣੇ ਆ ਵੀ ਘੱਟੋ ਘੱਟ ਭੈਣ ਦੇ ਕੋਈ ਡੀਜ਼ਲ ਡੀਜ਼ਲ ਦਾ ਦੇ ਦੇ ਦਿਆ ਕਰਨ।
ਬਾਈ, ਕਿਸੇ ਨੇ ਕੁਛ ਨਹੀਂ ਦਿੱਤਾ ਸਾਨੂੰ। ਆਹ ਖੜਾ ਕੋਲੇ, ਸਾਢੇ ਸਤਾਰਾਂ ਹਜ਼ਾਰ ਸਾਨੂੰ ਕੱਲੇ ਦਰਖਤ ਕੱਢਣ ਤੇ ਪੈ ਗਿਆ ਜੀ ਦੋਨਾਂ ਨੂੰ
ਅੱਛਾ।
ਹਾਂ,
ਖਰਚਾ। ਕਿਸੇ ਤੋਂ ਅਸੀਂ ਰੁਪਿਆ ਲਿਆ ਨਹੀਂ। ਹੁਣ ਜਿਵੇਂ ਮੰਨ ਕੇ ਚੱਲ ਵੀ ਆਹ ਬਾਈ ਦੇ ਮੱਥੇ ਘੰਟਾ ਲੱਗਿਆ, ਇਹ ਇੱਥੇ ਖੜਾ, ਇਹਨੇ ਟਾਈਮ ਵੇਖ ਲਿਆ। ਅਸੀਂ ਅਸੀਂ ਕੋਲੇ ਹੀ ਰਹੇ, ਫੁੱਲ ਗਰਮੀ ਸੀ, ਤੇ ਅਸੀਂ ਅਗਲੇ ਨੂੰ ਕਹਿੰਦੇ ਸੀ ਭਾਈ ਤੇਰਾ ਨੱਕਾ ਚੱਲ ਪਿਆ, ਟਾਈਮ ਵੇਖ ਲਾ। ਬਾਈ ਨੇ ਤਾਂ ਇਹ ਆਖਣਾ ਸੀ ਨਾ ਮੇਰੇ ਮੱਥੇ ਘੰਟਾ ਲੱਗਿਆ।
ਹੂੰ।
ਜਿਹੜਾ ਇਹਦੇ ਮੰਨ ਕੇ ਚੱਲ ਨੱਕਾ ਟੱਪ ਕੇ ਕੋਈ ਦਰਖਤ ਆ ਗਏ, ਦਰਖਤ ਕੱਢਣ ਤੇ ਅੱਧਾ ਘੰਟਾ ਲੱਗ ਗਿਆ, ਵੀਹ ਮਿੰਟ ਲੱਗ ਗਏ, ਉਹਦੇ ਤਾਂ ਕੋਈ ਨਾ ਦਿੰਦਾ ਸੀ। ਅਗਲਾ ਕਹਿੰਦਾ ਮੇਰੀ ਮਿੱਟੀ ਸਿੱਟੀ ਉਹਦੇ ਦੇ ਦੇ। ਸਾਢੇ ਸਤਾਰਾਂ ਹਜ਼ਾਰ ਰੁਪਇਆ ਬਣ ਗਿਆ ਉਹਦਾ। ਤੇ ਉਹ ਭੈਣ ਚੋਦ ਉਹਦੇ ਲੱਗਿਆ ਸੀਗਾ ਉਹ ਕੀ ਵਾਈਫਾਈ
ਉਹ G P S time
ਉਹ ਜੀ ਜੀ GPS ਜਿਹਾ ਲੱਗਿਆ ਸੀ,
ਜੀਪੀਐਸ ਲੱਗਿਆ ਸੀ ਉਹਦੇ।
time time
ਉਹਦੇ
ਉਹ ਫਿਰ ਜਦੋਂ
track.
ਮਾਲਕ ਚੈੱਕ ਕਰਦੇ ਸੀ ਨਾ ਫਿਰ।
ਭੈਣ ਚੋ ਚੱਲ ਪਏ ਮਾਲਕ ਉਦੋਂ ਕਹਿੰਦੇ ਸੀ ਵੀ ਮਸ਼ੀਨ ਚੱਲ ਪਈ ਉੱਥੇ ਬੈਠੇ, ਜਦੋਂ ਸਾਇਰਸ ਵੱਜ ਜਾਂਦਾ ਸੀ।
ਹਾਂ, ਚੱਲ ਵੀ। ਹਾਂ, ਉਹ ਵੱਡੀਆਂ ਵੱਡੀਆਂ ਤਾਂ ਫਿਰ ਆਈਂ ਆ ਸਾਰਿਆਂ ਦਾ ਜੀ ਪੀ ਐਸ
ਹਾਂ,
ਹਾਂ, ਜੀਪੀਐਸ ਲੱਗਿਆ ਸੀ।
ਲੱਗਿਆ ਹੁੰਦਾ, ਜੋ ਚੱਲ ਪਈ।
ਫਿਰ ਨਹੀਂ ਬਈ, ਉਹ ਕਹਿੰਦਾ ਮੁ- ਡਰਾਈ ਮਾਲਕ ਦਾ ਸੀ, ਉਹ ਕਹਿੰਦਾ ਨਹੀਂ ਇਹ ਗੜਬੜ ਕਰ ਜਾਂਦੇ।
ਹਾਂ ਹਾਂ।
ਨਹੀਂ ਆ ਡਰਾਈ- ਹਾਂ ਡਰਾਈਵਰ ਗੜਬੜ। ਫੇਰ ਵੀ ਅਸੀਂ ਕਹਿ ਕਹਾ ਕਿ ਉਹਨੇ ਵਿਚਾਰੇ ਉਹਦਾ ਵੀ ਬਾਹਲਾ ਨਹੀਂ, ਮੈਂ ਪੰਦਰਾਂ ਸੌ ਦੋ ਹਜ਼ਾਰ ਤਾਂ ਛੱਡ ਸਕਦਾ ਬਈ। ਮੈਂ ਕਿਹਾ ਯਾਰ ਕੱਲਿਆਂ ਨੂੰ ਬੰਦਾ।
ਹੂੰ।
ਫਿਰ ਅਸੀਂ ਦੋਨਾਂ ਨੇ, ਮੈਂ ਕਿਹਾ ਯਾਰ ਇਹ ਹੁਣ ਮੇਰੇ ਕੋਲ ਤਾਂ ਮੈਂ ਕਿਹਾ ਯਾਰ ਵੀਹ ਕਿੱਲੇ ਵਾਹਣਾ ਤੇ ਤੇਰੇ ਕੋਲੇ ਥੋੜਾ, ਪੰਜ ਸੱਤ ਵਿਚਾਰੇ ਨੇ ਇਹਨੇ ਪਾਇਆ, ਅੱਠ ਸੱਤ ਅੱਠ ਨੌ ਦਸ ਹਜ਼ਾਰ ਰੁਪਇਆ ਮੈਂ ਪਾਇਆ, ਸੋਲਾਂ ਹਜ਼ਾਰ ਰੁਪਇਆ ਅਸੀਂ ਜੇਬ 'ਚ ਦਿੱਤਾ।
ਉਹੀ।
ਤੇ ਭੈਣ ਚੋਦ ਕਹਿੰਦੀ ਸਾਨੂੰ ਤਾਂ ਮਗਰੋਂ ਪੈਸੇ ਨਹੀਂ ਆਉਂਦੇ, ਦਰਖਤ ਕੱਢ ਕੱਢ ਅਸੀਂ ਦੇਤੇ
ਆਹੋ ਮੈਡਮ ਨੂੰ।
ਤੇ ਦਿੱਤੀ ਸਾਨੂੰ ਮੇਰੇ ਸਾਲੀ ਦੀ ਨੇ।
ਹਾਂ। ਹੈਂ? ਕਿਵੇਂ? ਅੱਛਾ, ਪੁਰਾਣਾ ਯਾਰ, ਪੁਰਾਣਾ ਯਾਰ ਸੁੱਤਾ ਪਿਆ ਕਹਿੰਦਾ। ਆਈ ਯਾਰ।
ਮੁੱਲ ਲਿਆਇਆ ਬਈ ਯਾਰ।
ਯਾਰੀ ਤਾਂ ਹੀ ਹੁੰਦੀ ਹੈ ਫਿਰ ਕਿ ਨਹੀਂ?
ਉਹ ਪਿਆ ਗਾ ਮੈਂ ਰੱਖ ਕੇ ਹੈਂ, ਕਰ ਲੈ ਭਾਈ ਦੋ ਘੰਟੇ ਨੂੰ।
ਨਹੀਂ ਠੀਕ ਆ।
ਬਸ ਨੇ ਫਿਰ ਇਹ ਕਰਦਾ ਪੂਰੀ।
ਠੀਕ ਆ ਬਾਈ, ਚੰਗਾ,
ਹੂੰ।
ਧੰਨਵਾਦ ਚਾਹ ਪਿਆਉਣ ਲਈ।
ਕਰੀਆ ਇਹਨਾਂ ਨੇ ਸੁੱਖ ਕਰਤਾ, ਇਹਨਾਂ ਨੇ ਸੁੱਖ ਕਰਤਾ। ਲਓ ਜੀ, ਇਹ ਸੀਗੀ ਨਹਿਰ ਟੁੱਟੀ ਹੋਈ, ਬੁਰਾ ਹਾਲ ਨਹਿਰ ਦਾ।
ਅਸੀਂ ਵੀ ਇਹਦੀ ਵੀ ਬਣਾ ਦੇ ਓਏ।
ਹੈਂ
क्या जहाँ कोई नहीं पहुंच सकता जंगल में, वहां पहुंचती है बिजली वाली।
ਆ ਬਣਾ ਲਿਆ ਰੀਲ। ਤੇ ਐਂ ਪਾਣੀ ਵੀ ਮਿੱਤਰੋ ਦੁਖੀ ਹਿਰਦੇ ਕਿਸਾਨਾਂ ਦੇ ਵਲੂੰਧਰੇ ਜਾਂਦੇ ਆ ਤੇ ਭਾਵੁਕ ਹੋ ਜਾਂਦੇ, ਤਾਂ ਕਰਕੇ ਮਾਈਕ ਬੰਦ ਕਰਨਾ ਪੈਂਦਾ।
ਹੋਰ ਯਾਰ, ਮਾੜੀ ਗੱਲ ਆ ਬਾਈ।
ਮਾੜੀ ਹੈ ਤਾਂ ਗਲਤ ਗੱਲ।
ਕੋਈ ਘੱਟੋ ਘੱਟ ਡੀਜ਼ਲ ਤਾਂ ਦੇ ਸਕਦੀ ਹੈ ਸਰਕਾਰ ਕੋਲ, ਘਾਟਾ ਕਾਹਦਾ ਬਾਈ।
ਸਰਕਾਰ ਸਾਰਾ ਕੁਝ ਹੀ ਕਰ ਸਕਦੀ ਹੈ ਬਈ, ਜੇ ਕਰਨ ਚਾਹੇ ਤਾਂ। ਤਾਂ ਕਰਕੇ ਮੈਂ ਕੀਤਾ ਵੀ ਬੰਦ, ਕਿਉਂਕਿ ਬਾਈ ਹੋਏ ਭਾਵੁਕ ਥੋੜ੍ਹਾ ਜਿਹਾ। ਤੇ ਇੰਨੀ ਇੰਨੀ ਮਿਹਨਤ ਕੀਤੀ ਆ ਬੰਦੇ ਨੇ, ਆਪ ਲਾਏ ਹੋਏ ਮਿੱਟੀ ਫੇਰ ਵੀ ਖੁਰ ਜਾਣਾ ਕੋਈ ਛੋਟੀ ਗੱਲ ਨਹੀਂ ਹੈਗੀ। ਹੈਂ
ਅੱਜ ਜਿੱਦੇ ਪਾਣੀ ਵੱਧ ਆ ਗਿਆ, ਖੁੰਡ ਜੇ ਵੀ ਜਾਣਗੇ ਗਾਹਾਂ ਕਿਤੇ ਨਾ ਕਿਤੇ।
ਹਾਂ, ਪਾਣੀ ਵੱਧ ਤਾਂ ਆਏ ਨਾ, ਜੇ ਇਹਨੂੰ ਸਾਫ਼ ਨਹੀਂ ਨਾ ਕਰਦੇ, ਜਿਵੇਂ ਹੁਣ ਸੁੱਕ ਜਾਂਦਾ ਉਹ ਸਾਫ਼ ਕੀਤੀ ਜਾਵੇ ਵਿੱਚੋਂ, ਤੇ ਪਾਣੀ ਵਾਧੂ ਖਿੱਚੀ ਜਾਂਦੀ ਹੈ, ਪਰ ਸਾਫ਼ ਕਰ ਦਿੰਦੇ ਆ ਥੋੜ੍ਹੇ ਦਰਖਤ ਜਿਹੜੇ ਕਿਤੇ ਲੱਗ ਜਾਂਦੇ ਆ।
ਹੂੰ। ਖਰਚਾ ਰੌਲਾ ਉੱਥੇ ਹੀ ਆ ਗਿਆ।
ਕੁਛ ਤਾਂ ਲਾਲਚ ਵੀ ਮਾਰ ਜਾਂਦਾ ਬੰਦੇ ਨੂੰ। ਆ ਜਾ ਲਾਲਚ ਐ ਮਾਰਦਾ ਯਾਰ, ਕਹਿੰਦਾ ਇਹ ਪਾਣੀ ਘਿਓ ਵਰਗਾ ਦੇਸੀ। ਹੈਂ
ਪੰਜਾਬ ਸਿੰਘ ਚੈਨਲ ਬਹੁਤ ਤੇਜ਼ ਆ।
ਅੱਛਾ,
ਬਸ ਤੂੰ ਨਹਿਰ ਟੱਟੀ ਵਾਲੀ ਪਾ ਦਿੱਤੀ
ਹੈਂ ਤੇਰੇ ਲਈ ਚੱਕ ਕੇ
ਨਾ ਆਪਣੇ ਉਧਰ
ਹੈਂ।
ਬਸਤੂ ਵਾਲੀ।
ਅੱਛਾ ਉਹ ਇਹ ਸੀਗਾ ਮਾਨ ਵਾਲੇ ਦਾ ਰਕਬਾ, ਜਿੱਥੇ ਨਹਿਰ ਨੇ ਕਾਫੀ ਨੁਕਸਾਨ ਕਰ ਦਿੱਤਾ ਹੈ। ਤੇ ਅਸੀਂ ਸਵੇਰੇ ਸਵੇਰੇ ਵੈਸੇ ਹੀ ਆਏ ਸੀਗੇ ਇਸ ਤਾਂ ਵੀ ਚੱਲ ਨਹਿਰ ਦੇ ਕਿਨਾਰੇ ਘੁੰਮ ਕੇ ਆਉਣੇ ਆ, ਪਰ ਇੱਥੇ ਕਿਸਾਨਾਂ ਦੇ ਦੁੱਖ ਤੁਹਾਡੇ ਨਾਲ ਸਾਂਝੇ ਕੀਤੇ। ਆ ਜਾ ਆ ਜਾ। ਤੇ ਕਿੱਥੋਂ ਕਿੱਥੋਂ ਸੱਜਣ ਮਿੱਤਰ ਜੁੜੇ ਆ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਦੋਸਤੋ, ਇਹ ਨਹਿਰ ਹੈ ਜਿਹੜੀ, ਇਹ ਆਪਣੇ ਬਖਤੂ ਹੈੱਡ ਤੋਂ ਆਉਂਦੀ ਹੈ। ਵਾਧੂ ਪਾਣੀ ਜਿਹੜਾ ਛੱਡਿਆ ਜਾਂਦਾ ਤੇ ਜਦੋਂ ਪਾਣੀ ਦੀ ਲੋੜ ਨਹੀਂ ਹੁੰਦੀ ਉਦੋਂ ਇਹ ਭਰ ਜਾਂਦੀ ਹੈ। ਕੱਚੀ ਹੋਣ ਕਰਕੇ ਇਹਦੇ ਵਿੱਚ ਦਰਖਤ ਆ ਜਿਹੜੇ ਉਹ ਡਿੱਗੇ ਹੋਣ ਕਰਕੇ ਨਹਿਰ ਆ ਜਿਹੜੀ ਸਾਈਡਾਂ ਤੋਂ ਟੁੱਟ ਜਾਂਦੀ ਆ। ਨਾ ਰੀਲਾਂ ਬਣਾਉਣਾ ਇੱਥੋਂ, ਨਾ ਰੀਲਾਂ ਬਣਾਉਣਾ ਇੱਥੋਂ ਹੈ। ਹਾਂ ਨਾ।
ਕਿਹੜੀ ਇਧਰੋਂ ਬਣਾ ਲਾ